ਵੈਰੂ ਜੀ ਦਾ ਖਾਲਸਾ ਬੋਲੇ ਸੋ ਨਿਹਾਲ ਇਹ ਦੇਖੋ ਬੱਚਾ ਬੇਟਾ ਕੀ ਨਾਮ ਕੀ ਹੈ ਤੇਰਾ ਕਿੱਥੇ ਚੱਲਿਆ ਹੈ ਕਿੱਥੇ ਚੱਲਿਆ ਹੈ ਕਿੱਥੇ ਚੱਲਿਆ ਹੈ ਕਿਸਾਨੀ ਅੰਦੋਲਨ ਚੱਲਿਆ ਦੇਖੋ ਮੁੰਡੇ ਦੀ ਉਮਰ ਦੇਖੋ ਔਰ ਗੱਡੀ ਦੇਖੋ ਗੱਡੀ ਦਿਖਾ ਵੇ ਕੀ ਦੀ ਨਾਲ ਇਹ ਦੇਖੋ ਕਿਸਾਨੀ ਮੋਰਚੇ ਦੇ ਵਾਸਤੇ ਕਿਸਾਨ ਇਕੱਤਰ ਕਿਸਾਨ ਇਕੱਤਰ ਕਿਸਾਨ ਇਕਤਾ ਆਹ ਦੇਖੋ ਗੱਡੀ ਬਣਾਈਆਂ ਦੇਸੀ ਆਹ ਦੇਖ ਇਹਨੂੰ ਕਹਿੰਦੇ ਨੇ ਜਜ਼ਬਾ ਹੁਣ ਇਹ ਜਜ਼ਬੇ ਨੂੰ ਕਿਹੜਾ ਤੋੜ ਲੂਗਾ ਤੇ ਕਿਹੜਾ ਰੋਕ ਲੂਗਾ ਜਦੋਂ ਬੰਦਿਆ 'ਚ ਇਹ ਜਜ਼ਬੇ ਆ ਜਾਣ ਨਾ ਉਹ ਅੰਦੋਲਨ ਕਰੀ ਰੋਕੇ ਨਹੀਂ ਜਾ ਸਕਦੇ ਇਹ ਜਰੂਰ ਮੇਰੇ ਵੀਰੋ ਸ਼ੇਅਰ ਕਰਿਓ ਜੇ ਇਸ ਬੱਚੇ ਨੂੰ ਜਰੂਰ ਪਪੂਲਰ ਕਰਿਓ ਜੇ ਆਹ ਦੇਖੋ ਨਾਲ ਦਾਦੀ ਜੇ ਤੁਸੀਂ ਇਹਦੀ ਦਾਦੀ ਆਏ ਨਾਲ ਤਾਈ ਜੀ ਤੁਸੀਂ ਮਾਤਾ ਜੀ ਜੇ ਇਹਨਾਂ ਦੇ ਚਾਚੀ ਜੀ ਔਰ ਤਾਈ ਜੀ ਚਾਚੀ ਔਰ ਤਾਈ ਨਾਲ ਜਾ ਰਹੀ ਹੈ ਮੁੰਡੇ ਦੇ ਦੇਖੋ ਕਿੰਨੇ ਸਾਲ ਦੀ ਉਮਰ ਹੈ ਤੇਰੀ ਬੇਟਾ 10 ਸਾਲ ਦਾ ਮੁੰਡਾ ਆ ਦੇਖੋ 10 ਸਾਲ ਦਾ ਮੁੰਡਾ ਹੈ ਆ ਜਜ਼ਬਾ ਹੈ